ਫਤਿਹਗੜ ਚੂੜੀਆਂ ਦੇ ਕਨਵੈਂਟ ਸਕੂਲ 'ਚ ਕਰਵਾਈਆਂ ਗਈਆਂ ਸਾਲਾਨਾ ਖੇਡਾਂ। ਡਾਇਰੈਕਟਰ ਫਾਦਰ ਜੋਨ ਅਤੇ ਪ੍ਰਿੰਸੀਪਲ ਸਿਸਟਰ ਸ਼ੋਭਿਤਾ ਨੇ ਖੇਡਾਂ ਦੀ ਕੀਤੀ ਪ੍ਰਧਾਨਗੀ। ਸਾਬਕਾ Major General Armed Force Madam Jasbir Kaur Grewal ਮੁੱਖ ਮਹਿਮਾਨ ਵਜੋਂ ਹੋਏ ਸ਼ਾਮਲ। ਕਾਮਨਵੈਲਥ ਗੋਲਡ ਮੈਡਲਿਸਟ ਜਸਮੀਤ ਕੌਰ ਅਤੇ ਮਾਸਟਰ ਚੀਫ ਪੈਂਟੀ ਅਫਸਰ ਨੇਵੀ ਵਰਿੰਦਰ ਸਿੰਘ ਜੌਹਲ ਨੇ ਜੇਤੂ ਖਿਡਾਰੀਆਂ ਨੂੰ ਫਾਦਰ ਜੌਨ ਅਤੇ ਸਿਸਟਰ ਸ਼ੋਭਿਤਾ ਨਾਲ ਮਿਲ ਕੇ ਵੰਡੇ ਇਨਾਮ। ਫਾਦਰ ਜੌਨ ਅਤੇ ਸਿਸਟਰ ਸ਼ੋਭਿਤਾ ਨੇ ਮੁੱਖ ਮਹਿਮਾਨਾਂ ਨੂੰ ਕੀਤਾ ਸਨਮਾਨਿਤ। ਫਤਿਹਗੜ੍ਹ ਚੂੜੀਆਂ ਸੰਤ ਫਰਾਂਸਿਸ ਕਨਵੈਂਟ ਸਕੂਲ ਵਿਖੇ ਹਰ ਸਾਲ ਦੀ ਤਰ੍ਹਾਂ ਸਕੂਲ ਦੇ ਡਾਇਰੈਕਟਰ ਫਾਦਰ ਜੋਨ ਅਤੇ ਪ੍ਰਿੰਸੀਪਲ ਸਿਸਟਰ ਸ਼ੋਭਿਤਾ ਦੀ ਦੇਖ ਰੇਖ ਹੇਠ ਸਾਲਾਨਾ ਖੇਡਾਂ ਕਰਵਾਈਆਂ ਗਈਆਂ, ਜਿਸ ਵਿੱਚ ਸ਼੍ਰੀਮਤੀ ਜਸਬੀਰ ਕੌਰ ਗਰੇਵਾਲ, ਸਾਬਕਾ ਮੇਜਰ ਜਨਰਲ ਆਰਮਡ ਫੋਰਸ, ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ। ਇਸ ਮੌਕੇ ਸਕੂਲ ਦੇ ਚਾਰ ਹਾਊਸ, ਜਿਸ ਵਿੱਚ ਰੈੱਡ, ਗ੍ਰੀਨ, ਬਲੂ ਅਤੇ ਯੈਲੋ ਹਾਊਸ ਦੇ ਬੱਚਿਆਂ ਨੇ ਖੇਡਾਂ ਵਿੱਚ ਹਿੱਸਾ ਲਿਆ ਅਤੇ ਇਸ ਮੌਕੇ ਬੱਚਿਆਂ ਦੀਆਂ ਵੱਖ-ਵੱਖ ਖੇਡਾਂ ਕਰਵਾਈਆਂ ਗਈਆਂ, ਜਿਸ ਵਿੱਚ ਰਿਲੇ ਦੌੜਾਂ, ਸੌ ਮੀਟਰ ਦੀ ਦੌੜ, ਦੋ ਸੌ ਮੀਟਰ ਦੀ ਦੌੜ, ਰੱਸਾਕਸ਼ੀ, ਹਾਈ ਜੰਪ, ਲੌਂਗ ਜੰਪ ਸ਼ਾਮਲ ਸਨ। ਇਸ ਮੌਕੇ ਆਏ ਚੀਫ ਗੈਸਟ ਸਾਬਕਾ ਮੇਜਰ ਜਨਰਲ ਜਸਬੀਰ ਕੌਰ ਗਰੇਵਾਲ ਨੇ ਸਕੂਲੀ ਬੱਚਿਆਂ ਨੂੰ ਪੜ੍ਹਾਈ ਦੇ ਨਾਲ-ਨਾਲ ਖੇਡਾਂ ਵਿੱਚ ਵੀ ਮੱਲਾਂ ਮਾਰਨ ਲਈ ਪ੍ਰੇਰਿਤ ਕੀਤਾ। ਸਕੂਲ ਦੇ ਡਾਇਰੈਕਟਰ ਫਾਦਰ ਜੋਨ ਅਤੇ ਪ੍ਰਿੰਸੀਪਲ ਸਿਸਟਰ ਸ਼ੋਭਿਤਾ ਅਤੇ ਸਕੂਲ ਮੈਨੇਜਮੈਂਟ ਵੱਲੋਂ ਸ਼੍ਰੀਮਤੀ ਜਸਬੀਰ ਕੌਰ ਗਰੇਵਾਲ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਵੀ ਕੀਤਾ ਗਿਆ। ਕਾਮਨਵੈਲਥ ਗੋਲਡ ਮੈਡਲਿਸਟ ਜਸਮੀਤ ਕੌਰ ਅਤੇ ਨੇਵੀ ਦੇ ਮਾਸਟਰ ਚੀਫ ਪੈਂਟੀ ਅਫਸਰ ਵਰਿੰਦਰ ਸਿੰਘ ਚੌਲ ਇਨਾਮ ਵੰਡ ਸਮਾਰੋਹ ਲਈ ਚੀਫ ਗੈਸਟ ਵਜੋਂ ਪਹੁੰਚੇ, ਜਿੱਥੇ ਉਹਨਾਂ ਨੇ ਫਾਦਰ ਜੋਨ ਅਤੇ ਸਿਸਟਰ ਸ਼ੋਭਿਤਾ ਨਾਲ ਮਿਲ ਕੇ ਜੇਤੂ ਖਿਡਾਰੀਆਂ ਨੂੰ ਇਨਾਮ ਵੰਡੇ। ਇਸ ਮੌਕੇ ਉਹਨਾਂ ਵੱਲੋਂ ਜੇਤੂ ਖਿਡਾਰੀਆਂ ਨੂੰ ਇਨਾਮ ਵੰਡੇ ਅਤੇ ਮੁਬਾਰਕਬਾਦ ਦਿੰਦੇ ਹੋਏ ਭਵਿੱਖ ਲਈ ਸ਼ੁਭ ਕਾਮਨਾਵਾਂ ਦਿੱਤੀਆਂ।
I hope this becomes a routine every year, because it will be a pleasure to be part of this huge school which started, as Sister tells me, in seventy-eight, and eight of my husband's family, eight children of my family have studied here.
And I'm glad to hear from you that your own children all passed out from this great institution. It's because of your cooperation and support.
I love watching sports and I love playing sports, so it's great that I'm here and I'm witnessing the spirit with the kids, with which the kids are playing.
Saint Francis ਕੌਨਵੈਂਟ ਸਕੂਲ ਫਤਿਹਗੜ ਚੂੜੀਆਂ 'ਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅੱਜ ਅ, ਬੱਚਿਆਂ ਦੀਆਂ ਵੱਖ-ਵੱਖ ਖੇਡਾਂ ਕਰਵਾਈਆਂ ਜਾ ਰਹੀਆਂ ਹਨ ਅਤੇ ਇਸ ਮੌਕੇ ਚੀਫ ਗੈਸਟ ਦੇ ਤੌਰ ਤੇ ਰਿਟਾਇਰਡ ਮੇਜਰ ਜਨਰਲ ਮਿਸਿਸ ਜਸਬੀਰ ਕੌਰ ਗਰੇਵਾਲ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਨੇ ਅਤੇ ਇਹ ਖੇਡਾਂ ਅ, ਸਕੂਲ ਦੇ ਡਾਇਰੈਕਟਰ ਫਾਦਰ ਜੌਨ ਅਤੇ ਪ੍ਰਿੰਸੀਪਲ ਸਿਸਟਰ ਸ਼ੋਭਿਤਾ ਦੀ ਦੇਖ ਰੇਖ ਹੇਠ ਕਰਵਾਈਆਂ ਜਾ ਰਹੀਆਂ, ਜਿਸ ਵਿੱਚ ਵੱਖ-ਵੱਖ ਹਾਊਸਾਂ ਦੇ ਬੱਚਿਆਂ ਵੱਲੋਂ ਖੇਡਾਂ ਦਾ ਮੁਜ਼ਾਹਰਾ ਕੀਤਾ ਜਾ ਰਿਹਾ। ਗੱਲਬਾਤ ਕਰਦੇ ਹਾਂ ਚੀਫ ਗੈਸਟ ਮਿਸਿਸ ਜਸਬੀਰ ਕੌਰ ਗਰੇਵਾਲ, ਫਾਦਰ ਜੌਨ, ਅ, ਜੋ ਸਪੋਰਟਸ ਦੇ ਟੀਚਰਸ, ਡੀਪੀ ਤੇ ਵਿਨਰ ਬੱਚਿਆਂ ਨਾਲ। ਮੈਮ, ਤੁਸੀਂ ਅੱਜ ਆਏ ਹੋ ਫਰਾਂਸਿਸ ਕਨਵੈਂਟ ਸਕੂਲ ਦੇ ਸਪੋਰਟਸ ਡੇ ਉੱਪਰ, ਕੀ ਕਹਿੰਦੇ?
ਮੈਨੂੰ ਅੱਜ ਬੜੀ ਖੁਸ਼ੀ ਹੈ ਔਰ ਮੈਨੂੰ ਮੈਂ ਬੜੀ ਆਨਰਡ ਮਹਿਸੂਸ ਕਰ ਰਹੀ ਹਾਂ ਕਿ ਅੱਜ ਸੇਂਟ ਫਰਾਂਸਿਸ ਸਕੂਲ ਫਤਿਹਗੜ੍ਹ ਚੂੜੀਆਂ ਦੇ ਸਪੋਰਟਸ ਮੀਟ ਦੋ ਹਜ਼ਾਰ ਪੱਚੀ ਛੱਬੀ ਵਿੱਚ ਮੈਨੂੰ ਐਜ਼ ਅ ਚੀਫ ਗੈਸਟ ਬੁਲਾਇਆ ਗਿਆ। ਮੈਂ Reverend Father John and Sister Shobita, Madam Kinderjeet ਔਰ ਸਾਰਿਆਂ ਨੂੰ ਬੜਾ thank you ਕਹਿੰਦੀ ਹਾਂ ਔਰ ਇਹਨਾਂ ਬੱਚਿਆਂ ਨੂੰ ਦੇਖ ਕੇ ਮੈਨੂੰ ਬਹੁਤ ਖੁਸ਼ੀ ਹੋਈ ਹੈ। ਮੈਨੂੰ ਕੋਈ ਸ਼ੱਕ ਨਹੀਂ ਕਿ ਇਸੇ ਕਰਕੇ ਇਹ ਸਕੂਲ ਇਸ ਏਰੀਏ ਦਾ ਸਭ ਤੋਂ ਵਧੀਆ ਸਕੂਲ ਹੈ।
ਮੈਨੂੰ ਉਮੀਦ ਹੈ ਕਿ ਇਹ ਸਕੂਲ ਇਸੇ ਤਰ੍ਹਾਂ ਪ੍ਰੋਗਰੈਸ ਕਰਦਾ ਰਹੇਗਾ ਔਰ ਬੱਚਿਆਂ ਨੂੰ ਅੱਛੀ ਐਜੂਕੇਸ਼ਨ ਦਿੰਦਾ ਰਹੇਗਾ, ਕਿਉਂਕਿ ਮੈਨੂੰ ਪਤਾ ਹੈ ਕਿ ਇੱਥੋਂ ਦੇ ਪੜ੍ਹੇ ਬੱਚੇ ਬਹੁਤ ਅੱਛੀਆਂ ਅੱਛੀਆਂ ਪੋਸਟਾਂ ਤੇ ਗਏ ਨੇ।
ਮੈਮ, ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ as a sports?
As a sports, ਬੱਚਿਆਂ ਨੂੰ ਮੈਂ ਦੱਸਣਾ ਚਾਹੁੰਦੀ ਹਾਂ ਕਿ ਸਪੋਰਟਸ ਜ਼ਿੰਦਗੀ ਦਾ ਉਹ ਲੂਣ ਹੈ ਜਿਹੜਾ ਹਰ ਬੱਚੇ ਨੂੰ ਲੈਣਾ ਚਾਹੀਦਾ ਹੈ, ਕਿਉਂਕਿ ਅਮ, ਇਹ ਕਿਹਾ ਗਿਆ ਹੈ ਕਿ ਜੇ ਸਪੋਰਟਸ ਖੇਡੋ ਤਾਂ ਜ਼ਿੰਦਗੀ ਦੀਆਂ ਬਹੁਤ ਸਾਰੀਆਂ ਪ੍ਰੋਬਲਮਸ ਆਪਣੇ ਆਪ ਸੋਲਵ ਹੋ ਜਾਂਦੀਆਂ ਨੇ। ਸਵਾਮੀ ਵਿਵੇਕਾਨੰਦ ਨੇ ਕਿਹਾ ਸੀਗਾ ਕਿ ਜੇ ਤੁਸੀਂ ਬੱਚਿਆਂ ਨੂੰ ਅੱਗੇ ਵਧਾਉਣਾ ਹੈ ਤਾਂ ਉਹਨਾਂ ਨੂੰ ਫੁੱਟਬਾਲ ਖੇਲਣ ਲਾਓ। ਉਹਨਾਂ ਨੇ ਫੁੱਟਬਾਲ ਇਸ ਕਰਕੇ ਕਿਹਾ ਸੀਗਾ ਕਿ ਬੰਗਾਲ ਵਿੱਚ ਫੁੱਟਬਾਲ ਬੜਾ ਫੇਮਸ ਹੈ। ਇਸੇ ਕਰਕੇ ਅੱਜ ਤੱਕ ਸਾਰੇ ਬੰਗਾਲੀ ਫੁੱਟਬਾਲ ਬਹੁਤ ਅੱਛਾ ਖੇਡਦੇ ਨੇ। ਮੈਨੂੰ ਸਮਝ ਨਹੀਂ ਆਉਂਦੀ ਕਿ ਅਸੀਂ ਪੰਜਾਬ ਵਿੱਚ ਕਬੱਡੀ, ਹਾਕੀ ਸਾਡੀ ਆਪਣੀ ਖੇਡ ਹੁੰਦੀ ਸੀ। ਹੁਣ ਮੈਂ ਰਿਕੁਐਸਟ ਕਰਾਂਗੀ ਫਾਦਰ ਜੌਨ ਨੂੰ ਕਿ ਇਹਨਾਂ ਸਪੋਰਟਸ ਨੂੰ ਹੋਰ ਉਤਸ਼ਾਹਿਤ ਕਰਨ ਔਰ ਸਪੋਰਟਸ ਹੀ ਬੱਚਿਆਂ ਦੀ ਜ਼ਿੰਦਗੀ ਹੈ। ਪੜ੍ਹਾਈ ਦੇ ਨਾਲ ਨਾਲ ਪੜ੍ਹ ਤਾਂ ਹਰ ਬੱਚਾ ਲੈਂਦਾ, ਸਰਟੀਫਿਕੇਟ ਹਰ ਬੱਚੇ ਨੂੰ ਮਿਲ ਜਾਂਦਾ, ਭਾਵੇਂ ਬਾਰ੍ਹਵੀਂ ਦਾ ਹੋਵੇ, ਭਾਵੇਂ ਕੋਈ ਹੋਵੇ, ਲੇਕਿਨ ਸਪੋਰਟਸ ਲਈ ਇੱਕ ਖਾਸ ਟਾਈਮ ਹੈ ਔਰ ਉਹ ਸਟੂਡੈਂਟ ਲਾਈਫ ਵਿੱਚ ਹੀ ਹੈ। ਤਾਂ ਇਹ ਬਹੁਤ ਅੱਛੀ ਗੱਲ ਹੈ ਕਿ ਇਹਨਾਂ ਨੇ ਸਪੋਰਟਸ ਨੂੰ ਇੰਨਾ ਇਨਕਰੇਜ ਕੀਤਾ।
ਵੱਖ-ਵੱਖ ਸਪੋਰਟਸ 'ਚ ਲਾਸਟ ਮੰਥ ਤੇ ਨੈਸ਼ਨਲ ਅਵਾਰਡ ਜਿੱਤ ਕੇ ਆਏ ਬੱਚੇ।
ਮੈਂ ਉਹਨਾਂ ਨੂੰ ਕੰਗ੍ਰੈਚੁਲੇਸ਼ਨ ਦਿੰਦੀ ਹਾਂ ਕਿ ਮੈਂ ਦੇਖਿਆ ਕਿ ਸੱਤ ਬੱਚੇ ਨੇ ਜਿਹੜੇ ਨੈਸ਼ਨਲ ਲੈਵਲ ਤੇ ਮੈਡਲ ਜਿੱਤ ਕੇ ਆਏ ਨੇ ਔਰ ਹੁਣ ਵੀ ਇਹਨਾਂ ਦੀਆਂ ਜੋ ਮੈਂ ਸਪੋਰਟਸ ਐਂਡ ਸਪੋਰਟਸ ਐਕਟੀਵਿਟੀ, ਚਾਹੇ ਉਹ ਡੰਬਲ ਰਿਦਮਿਕ ਬੈਲ ਸੀ, ਚਾਹੇ ਉਹ ਕੋਈ ਡਾਂਸ ਸੀ, ਚਾਹੇ ਇਹਨਾਂ ਦੀ ਪ੍ਰੇਅਰ ਮੀਟਿੰਗ ਸੀ, ਰਿਦਮ ਬਹੁਤ ਹੈ ਔਰ ਜ਼ਿੰਦਗੀ 'ਚ ਰਿਦਮ ਹੋਣਾ ਬਹੁਤ ਜ਼ਰੂਰੀ ਹੈ।
बहुत खुश है। जिस तरह हर साल हमने स्पोर्ट्स ਮੀਟ कभी भी मिस नहीं की है। ਇਸ ਸਾਲ ਵੀ ਤੁਹਾਨੂੰ ਪਤਾ ਹੈ, ਇਸ ਸਾਲ ਸਾਡੇ ਇਸ ਏਰੀਆ ਵਿੱਚ ਹੜ੍ਹ ਦਾ ਮਾਰ ਹੋਈ ਹੈ, ਲੋਕਾਂ ਨੂੰ ਬਹੁਤ ਸਾਰੇ ਦਿੱਕਤ ਆਈ, ਸਾਡੇ ਕਈ ਬੱਚੇ ਉਸ ਇਲਾਕੇ ਤੋਂ ਆਉਂਦਾ ਹੈ। ਫਿਰ ਵੀ ਅਸੀਂ ਇਹ ਸੋਚਿਆ ਹੈ ਸਪੋਰਟਸ ਮੀਟ ਮਿਸ ਨਹੀਂ ਕਰਨਾ, ਕਿਉਂਕਿ ਇਹ ਮੌਕਾ ਹੈ ਬੱਚਿਆਂ ਲਈ ਆਪਣੇ ਟੈਲੈਂਟ ਨੂੰ ਬਾਹਰ ਨਿਕਾਲਣੇ का और ਵੀ ਆਪਣੇ ਮਾਈਂਡ ਦੇ ਵਿੱਚ ਔਰ ਮਜ਼ਬੂਤ ਹੋਣ ਦੇ ਲਈ। ਇਸ ਲਈ ਸਾਨੂੰ ਇੱਕ ਵਧੀਆ ਸਪੋਰਟਸ ਵਾਲੇ ਮੈਡਮ ਨੂੰ ਵੀ ਅੱਜ ਚੀਫ ਗੈਸਟ ਦੇ ਤੌਰ ਤੇ ਮਿਲੀ ਹੈ, ਜੋ ਸਾਡੇ ਸਕੂਲ ਦੇ ਨਾਲ ਵੀ ਅ, ਕਾਫੀ ਚਿਰ ਤੋਂ ਅ, ਜੁੜੇ ਰਿਹਾ ਹੈ, ਉਹਨਾਂ ਨੇ ਮਿਲੀ ਹੈ, ਬੜੀ ਖੁਸ਼ੀ ਹੈ। ਬੱਚਿਆਂ ਨੂੰ ਇਹੀ ਮੇਰੇ ਵੱਲੋਂ ਸੰਦੇਸ਼ ਹੈ, ਇਸੇ ਤਰ੍ਹਾਂ ਸਪੋਰਟਸ ਦੇ ਵਿੱਚ ਅੱਗੇ ਵਧੋ ਤਾਂ ਜੋ ਆਪਣੇ ਡਿਸਪਲਿਨ ਵਧੇਂਗੇ। ਡਿਸਪਲਿਨ ਹੈਗਾ ਤਾਂ ਸਭ ਕੁਝ ਅਸੀਂ ਜ਼ਿੰਦਗੀ में हासिल कर सकता है।
ਤੁਸੀਂ ਅੱਜ ਸੈਂਟ ਫਰਾਂਸਿਸ ਕਨਵੈਂਟ ਸਕੂਲ ਦੇ ਪ੍ਰਾਈਜ਼ ਡਿਸਟ੍ਰੀਬਿਊਸ਼ਨ ਤੇ ਪਹੁੰਚੇ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ, ਕੀ ਮੈਸੇਜ ਦੇਣਾ ਚਾਹੁੰਦੇ?
ਸਰ, ਬਹੁਤ ਵਧੀਆ ਲੱਗ ਰਿਹਾ ਪ੍ਰਾਈਜ਼ ਡਿਸਟ੍ਰੀਬਿਊਸ਼ਨ ਦੇ ਵਿੱਚ ਆ ਕੇ, ਇੰਨਾ ਕੰਪੀਟੀਸ਼ਨ ਵੇਖ ਕੇ ਤੇ ਬੱਚੇ ਕਿੰਨਾ ਵਧੀਆ ਤਰੀਕੇ ਨਾਲ ਪਾਰਟਿਸਿਪੇਟ ਕਰ ਰਹੇ ਨੇ ਤੇ ਸਕੂਲ ਇੱਕ ਇੰਨਾ ਵਧੀਆ ਮੀਡੀਅਮ ਦੇ ਰਿਹਾ ਬੱਚਿਆਂ ਨੂੰ ਪਾਰਟਿਸਿਪੇਟ ਕਰਨ ਦਾ, ਆਪਣੇ ਟੈਲੈਂਟਸ ਨੂੰ ਡਿਵੈਲਪ ਕਰਨ ਦਾ, ਤਾਂ ਕਰਕੇ ਆਪਾਂ ਇੱਥੇ ਆ ਕੇ ਬਹੁਤ ਖੁਸ਼ ਹਾਂ।
ਕਿਸ ਤਰ੍ਹਾਂ ਦਾ ਮੈਸੇਜ ਦੇਣਾ ਚਾਹੋਗੇ ਸਟੂਡੈਂਟਸ ਨੂੰ?
ਮੈਂ ਬੱਚਿਆਂ ਨੂੰ ਇਹ ਮੈਸੇਜ ਦੇਣਾ ਚਾਹੂੰਗੀ ਕਿ ਪੜ੍ਹਾਈ ਦੇ ਨਾਲ ਸਪੋਰਟਸ ਵੀ ਬਹੁਤ ਇੰਪੋਰਟੈਂਟ ਨੇ ਤੇ ਦੋਨਾਂ ਚੀਜ਼ਾਂ ਦੇ ਵਿੱਚ ਤੇ ਬਾਕੀ ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਦੇ ਵਿੱਚ ਵੀ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਹੈ ਤਾਂ ਕਿ ਓਵਰਆਲ ਪਰਸਨੈਲਿਟੀ ਡਿਵੈਲਪਮੈਂਟ ਹੋ ਸਕੇ ਤੇ ਉਹਨਾਂ ਦੀ ਗਰੋਥ ਹੋ ਸਕੇ।
ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਆਏ ਕਨਵੈਂਟ ਸਕੂਲ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਵਰਿੰਦਰ ਸਿੰਘ ਜੌਹਲ ਹੈ। ਮੈਂ ਇੰਟਰਨੈਸ਼ਨਲ ਪਲੇਅਰ ਹਾਂ, ਜੌਬ ਕਰਦਾ ਮੈਂ ਇੰਡੀਅਨ ਨੇਵੀ ਦੇ ਵਿੱਚ। ਮੈਂ ਇਸ ਸਕੂਲ ਵਿੱਚ ਪ੍ਰਾਈਜ਼ ਡਿਸਟ੍ਰੀਬਿਊਸ਼ਨ ਵਾਸਤੇ ਆਇਆ ਕਿ ਜੋ ਕਿ ਮੈਂ ਆ ਕੇ ਦੇਖਿਆ, ਮੈਨੂੰ ਬਹੁਤ ਵਧੀਆ ਲੱਗਿਆ ਕਿ ਇੱਥੇ ਕਾਫੀ ਸਟਰੈਂਥ ਸੀਗੀ ਬੱਚਿਆਂ ਦੀ। ਬੱਚਿਆਂ ਨੇ ਬਹੁਤ ਵਧੀਆ ਪਾਰਟੀਸਪੇਸ਼ਨ ਕੀਤੀ ਆ ਔਰ ਛੋਟੇ ਲੈਵਲ ਤੇ ਬੱਚੇ ਸਕੂਲ ਤੋਂ ਹੀ ਸਿੱਖ ਕੇ ਅੱਗੇ ਜਾ ਕੇ ਸਾਰਾ ਕੁਝ ਕਰਦੇ ਨੇ। ਮੈਂ ਵੀ ਇੱਕ ਸਕੂਲ ਤੋਂ ਹੀ ਸਟਾਰਟ ਕੀਤਾ ਸੀਗਾ, ਤਾਂ ਮੈਨੂੰ ਬਹੁਤ ਵਧੀਆ ਲੱਗ ਰਿਹਾ ਕਿ ਸਕੂਲ ਇਸ ਚੀਜ਼ ਨੂੰ ਪ੍ਰਮੋਟ ਕਰ ਰਹੇ ਨੇ ਪੜ੍ਹਾਈ ਦੇ ਨਾਲ ਨਾਲ, ਤਾਂ ਬਹੁਤ ਵਧੀਆ ਲੱਗਿਆ ਸਾਨੂੰ ਇਸ ਚੀਜ਼ ਵਾਸਤੇ।
It's a great joy to celebrate our annual sports day today. Sports are an integral part of education. They teach discipline, teamwork, perseverance, and respect for others. At Saint Francis Convent School, we believe in nurturing not only academic excellence but also physical fitness and character formation. Today, as we watch our students participate with enthusiasm and sportsmanship, we witness the spirit of unity and determination that truly define education. I take this opportunity to thank our teachers, parents, and all staff members of the dedicated efforts in organizing this event. A special thanks to our guests and the media for being here to encourage our young talents. We hope this day inspire our students to strive for excellence, not just to win, but to learn, grow, and shine with the true spirits of sportsmanship. Thank you.
ਕਰਾਈਆਂ ਜਾ ਰਹੀਆਂ, ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਤਿਆਰੀ ਕਰਾਈ ਗਈ ਬੱਚਿਆਂ ਨੂੰ?
ਸਾਡੇ ਵੱਲੋਂ ਸਾਨੂੰ ਤੇ ਦੋ ਹਫ਼ਤੇ ਹੋ ਗਏ ਬੱਚਿਆਂ ਦੀ ਸਿਲੈਕਸ਼ਨ ਕੀਤੀ ਪਹਿਲਾਂ ਸਾਰਿਆਂ ਦੀ। ਜਿਹੜੇ ਬੈਸਟ ਟੈਲੈਂਟ ਬੱਚਿਆਂ ਦੇ ਵਿੱਚ ਹੈਗਾ ਸੀ, ਉਹ ਬੱਚੇ ਸਾਡੇ ਕੋਲ ਅੱਗੇ ਆਏ ਫਾਈਨਲ ਰੇਸ ਦੇ ਵਿੱਚ ਤੇ ਸਾਰੇ ਹਾਊਸ ਵਿੱਚ ਬਹੁਤ ਵਧੀਆ ਕੰਪੀਟੀਸ਼ਨ ਹੈ ਬੱਚਿਆਂ ਦਾ।
ਤੇ ਮੈਂ ਸਿਸਟਰ ਜੀ ਦਾ, ਫਾਦਰ ਜੀ ਦਾ ਬਹੁਤ ਧੰਨਵਾਦ ਕਰਦਾ ਜਿਹੜੇ ਹਰ ਸਾਲ ਸਾਡੇ ਸਕੂਲ ਵਿੱਚ ਇਦਾਂ ਦੀਆਂ ਖੇਡਾਂ ਕਰਾਉਂਦੇ ਆ ਤੇ ਬੱਚਿਆਂ ਦਾ ਉਤਸ਼ਾਹ ਵੱਧਦਾ ਗੇਮਾਂ ਵਾਲੀ ਸਾਈਡ ਤੇ। ਤੇ ਬਾਕੀ ਬੱਚਿਆਂ ਵੱਲੋਂ ਬਹੁਤ ਵਧੀਆ ਤਿਆਰੀਆਂ ਕੀਤੀਆਂ ਗਈਆਂ ਨੇ, ਵਧੀਆ ਪਰਫਾਰਮੈਂਸ ਦੇ ਰਹੇ ਬੱਚੇ।
ਅਸੀਂ ਸਾਰੇ ਯਾਰ ਰੱਸਾ ਖਿੱਚੀ ਜਿੱਤ ਗਏ ਆ। ਇਹ ਅਸੀਂ ਆਪਣਾ ਟੀਮ ਵਰਕ ਕੀਤਾ ਪੂਰਾ ਸਾਰਿਆਂ ਨੇ, ਇਹ ਸਾਡੀ ਮਿਹਨਤ ਹੋਈ ਆ, ਪੂਰਾ ਆਪਣੀ ਅਸੀਂ ਜਾਨ ਲਾਈ ਆ।
ਅਸੀਂ ਰੈੱਡ ਹਾਊਸ ਦੇ, ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ, ਆਪਾਂ ਫਸਟ ਆਏ ਆ ਟੱਗ ਆਫ ਵਾਰ ਵਿੱਚ ਫਸਟ ਆਇਆ। ਸਾਡਾ ਸਾਰਾ ਟੀਮ ਵਰਕ ਹੋਇਆ, ਬਹੁਤ ਵਧੀਆ ਅਸੀਂ ਪਰਫਾਰਮ ਕੀਤਾ ਹੈ। ਇਸ ਕਰਕੇ ਆਪਾਂ ਸਿਸਟਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਆ, ਜਿਨ੍ਹਾਂ ਨੇ ਆ ਸਾਨੂੰ ਮੌਕਾ ਦਿੱਤਾ ਸਪੋਰਟਸ ਖੇਡਣ ਦਾ ਇੱਥੇ। ਇਸ ਕਰਕੇ ਬਹੁਤ ਬਹੁਤ ਧੰਨਵਾਦ।
ਇਸ ਗੇਮ ਵਿੱਚ ਤੁਹਾਡੇ ਕੋਚ ਕੌਣ ਸਨ?
ਸਾਡੇ ਕੋਲ ਹਰਦੇਵ ਸਰ।
ਹਰਦੇਵ ਸਰ ਦੀ ਵੀ ਮਿਹਨਤ ਨਾਲ?
ਹਾਂਜੀ, ਹਰਦੇਵ ਸਰ ਦੀ ਮਿਹਨਤ ਨਾਲ, ਜੋਧਬੀਰ ਸਰ ਉਹਨਾਂ ਦੀ ਮਿਹਨਤ ਨਾਲ।
ਤੁਸੀਂ ਨੈਸ਼ਨਲ ਤੋਂ ਵੀ ਮੈਡਲ ਜਿੱਤਿਆ ਵਾ, ਉੱਥੇ ਕਿਸ ਤਰ੍ਹਾਂ ਦੀ ਮਿਹਨਤ ਕਰਨੀ ਪਈ ਸੀ?
ਨੈਸ਼ਨਲ ਵਿੱਚ
ਜਿੱਤ ਕੇ ਆਏ ਤੁਸੀਂ?
ਨੈਸ਼ਨਲ ਵਿੱਚ ਮੇਰਾ ਬ੍ਰੌਂਜ਼ ਮੈਡਲ ਸੀ ਲੌਂਗ ਜੰਪ ਵਿੱਚ, ਉੱਥੇ ਬਹੁਤ ਟਫ ਕੰਪੀਟੀਸ਼ਨ ਸੀ।
ਕਿਹੜੀ ਜਗ੍ਹਾ?
ਬੰਗਲੌਰ। ਹਾਂਜੀ, ਅੰਡਰ ਚੌਦਾਂ ਵਿੱਚ ਮੇਰਾ ਬ੍ਰੌਂਜ਼ ਮੈਡਲ ਸੀ ਲੌਂਗ ਜੰਪ ਵਿੱਚ। ਉਹਦੇ ਵਿੱਚ ਵੀ ਬਹੁਤ ਮਿਹਨਤ ਕੀਤੀ, ਬਹੁਤ ਹਾਰਡ ਕੀ ਹਾਰਡ ਵਰਕ ਕੀਤਾ ਤੇ ਸਕਸੈਸ ਮਿਲੀ ਹੈ। ਇਸ ਕਰਕੇ ਹਮ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਸਾਰਿਆਂ ਦਾ।
ਅੱਜ ਸਾਡੀ ਰੈੱਡ ਹਾਊਸ ਦੀ ਟੀਮ ਨੇ ਟੱਗ ਆਫ ਵਾਰ ਜਿੱਤੀ ਹੈ ਤੇ ਸਾਨੂੰ ਬਹੁਤ ਹੀ ਮਾਣ ਹੈ ਆਪਣੀ ਟੀਮ ਤੇ। ਸਾਡੀ ਟੀਮ ਨੇ ਬਹੁਤ ਮਿਹਨਤ ਲਾਈ ਹੈ ਤੇ ਸਾਡੀ ਟੀਮ ਟਰੋਫੀ ਲੈ ਕੇ ਜਾਣ ਦੀ ਹੈ ਟੀਮ।
Sahijdeep Singh.
ਕਿਹੜੀ ਗੇਮ ਸੀਗੀ?
Long jump, high jump race.
ਤੇ ਕਿਹੜਾ ਮੈਡਲ ਜਿੱਤਿਆ?
ਇਹ First, second.
ਫਸਟ, ਸੈਕੰਡ, ਥਰਡ? ਕਿਸ ਤਰ੍ਹਾਂ ਦਾ ਲੱਗ ਰਿਹਾ?
ਬਹੁਤ ਅੱਛਾ, ਬਹੁਤ ਵਧੀਆ ਲੱਗ ਰਿਹਾ।
ਸਮਰੀਤ ਕੌਰ।
कौन सा ਹਾਊਸ?
ਯੈਲੋ।
कौन सी गेम जीते?
ਰੇਸ।
कौन सी रेस में, हंड्रेड मीटर के दो सौ?
ਫਿਫਟੀ।
कौन सी पोजीशन?
ਫਸਟ।
कैसा लग रहा है?
ਮੈਚ।
कौन सा मेडल मिला है?
ਗੋਲਡ।
गोल्ड मेडल। फर्स्ट आए हो?
यस।
गोल्ड मेडल मिला है?
हाँ।
तो कौन सी रेस में मिला है? कौन सी गेम थी? ਕਿਹੜੀ ਗੇਮ ਸੀ?
ਲੌਂਗ ਜੰਪ।
ਕਿਹੜੀ ਪੋਜੀਸ਼ਨ ਲਈ?
ਫਸਟ।
ਕਿਸ ਤਰ੍ਹਾਂ ਦਾ ਲੱਗ ਰਿਹਾ?
ਬਹੁਤ ਵਧੀਆ।
ਕਿੰਨੀ ਮਿਹਨਤ ਕਰਨੀ ਪਈ?
ਬਹੁਤ ਜ਼ਿਆਦਾ।
ਕੋਚ ਕਿਹੜੇ ਸੀਗੇ?
ਕੋਈ ਨਹੀਂ, ਆਪਣੇ ਕੋਲੋਂ ਕੀਤੀ ਹੈ।
ਬਿਨਾਂ ਬਿਨਾਂ ਕੋਚਿੰਗ ਤੋਂ?
ਘਰੇ। ਹਾਂਜੀ।
ਕਿਹੜੀ ਪੋਜੀਸ਼ਨ ਲਈ?
ਫਸਟ।
ਅਸੀਂ ਯੈਲੋ ਸੀਨੀਅਰ ਕੈਟਾਗਰੀ ਚੋਂ ਅ, ਸਾਈਮਨ, ਅਬਰਾਹਿਮ, ਸਾਹਿਲ, ਬਵਜੋਤ ਹੈ ਤੇ ਅਸੀਂ ਗੋਲਡ ਆਇਆ ਸਾਡੀ ਫੋਰ ਇੰਟੂ ਫੋਰ ਦੇ ਚੋਂ ਤੇ ਸਾਡੀ ਮਿਹਨਤ ਰੰਗ ਲਿਆਈ ਆ ਵੀ, ਤੇ ਧੰਨਵਾਦ।
We are from Blue House. ਆਪਾਂ ਬਲੂ ਹਾਊਸ ਦੇ ਆ। ਮੇਰਾ ਨਾਮ ਦਿਵਿਕਾ ਹੈ, ਇਹਦਾ ਨਾਮ ਸਾਨੀਆ ਹੈ, ਇਹਦਾ ਨਾਮ ਸੁਮਨ ਹੈ ਤੇ ਇਹਦਾ ਨਾਮ ਤਮੰਨਾ ਹੈ। ਆਪਾਂ ਪਹਿਲੀ ਰੇਸ 'ਚ, ਆਪਾਂ ਰਿਲੇ ਰੇਸ 'ਚ ਪਹਿਲਾ ਮੈਡਲ ਲੈ ਕੇ ਆਏ ਆ। ਸਾਡੇ ਕੋਚ ਆ ਹੈ ਰਿਬਨ ਤੇ ਆਪਾਂ ਹਮੇਸ਼ਾ ਹੀ ਇਦਾਂ ਕਰਾਂਗੇ। Thank
ਅੱਜ ਸੈਂਟ ਫਰਾਂਸਿਸ ਕੌਨਵੈਂਟ ਸਕੂਲ ਫਤਿਹਗੜ ਚੂੜੀਆਂ ਦੇ ਵਿੱਚ ਐਨੂਅਲ ਸਪੋਰਟਸ ਮੀਟ ਹੋ ਰਹੀ ਹੈ, ਜਿਹਦੇ ਵਿੱਚ ਚਾਰਾਂ ਹਾਊਸਾਂ ਨੇ ਭਾਗ ਲਿਆ, blue house, red, green, yellow. ਔਰ ਫਿਲਹਾਲ ਇਸ ਵਕਤ ਬਲੂ ਹਾਊਸ ਜਿਹੜਾ ਵਾ ਲੀਡ ਕਰ ਰਿਹਾ ਵਾ, ਉਹ ਘੱਟੋ ਘੱਟ ਜ਼ਿਆਦਾ ਨਹੀਂ ਤਾਂ ਤੀਹ ਪੈਂਤੀ ਨੰਬਰਾਂ ਨਾਲ ਲੀਡ ਕਰ ਰਿਹਾ ਔਰ ਸਾਨੂੰ ਆਸ ਆ ਕਿ ਬਲੂ ਹਾਊਸ ਹੀ ਜਿੱਤੇਗਾ। Blue house.